ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿ ਰਹੀ ਸੀ ਕਿ ਤੁਸੀਂ ਬਾਸਮਤੀ ਝੋਨਾ ਲਾਓ ਅਤੇ ਦੂਸਰਾ ਝੋਨਾ ਬੀਜਣਾ ਛੱਡ ਦੇਵੋ, ਅਸੀਂ ਤੁਹਾਨੂੰ ਮੁੱਲ ਦੇਵਾਂਗੇ, ਪਰ ਹੁਣ ਜਦੋਂ ਬਾਸਮਤੀ ਮੰਡੀਆਂ ਦੇ ਵਿੱਚ ਆ ਗਈ ਹੈ ਤਾਂ ਜਿਹੜੇ ਵਪਾਰੀ ਵਰਗ ਹੈ ਉਹ ਆਪਣੀ ਮਨਮਾਨੀਆਂ ਦੇ ਉੱਤੇ ਉਤਰਿਆ ਹੋਇਆ ਹੈ ਅਤੇ ਵਪਾਰੀ ਇਸ ਦਾ ਬਣਦਾ ਹੱਕ ਨਹੀਂ ਦੇ ਰਹੇ। ਅਤੇ ਜਿਹੜਾ ਕਿਸਾਨ ਆਗੂ ਪੰਧੇਰ ਹੈ, ਉਸ ਵੱਲੋਂ ਅੰਮ੍ਰਿਤਸਰ ਦੇ ਵਿੱਚ ਧਰਨਾ ਲਗਾਇਆ ਗਿਆ ਅਤੇ ਵੱਖ-ਵੱਖ ਕਿਸਾਨਾਂ ਆਗੂਆਂ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਧਰਨੇ ਲਗਾਏ ਹੋਏ ਨੇ ਅਤੇ ਉਹ ਕਹਿ ਰਹੇ ਨੇ ਕਿ ਜਿਹੜਾ ਸਾਡਾ ਬਣਦਾ ਹੱਕ ਹੈ, ਸਾਨੂੰ ਜਿਹੜੀ ਕਿਸਾਨਾਂ ਨੂੰ ਬਾਸਮਤੀ ਦਾ ਬਣਦਾ ਹੱਕ ਨਹੀਂ ਮਿਲ ਰਿਹਾ ਤੇ ਹੁਣ ਪੰਜਾਬ ਸਰਕਾਰ ਵੀ ਕੁਝ ਨਹੀਂ ਬੋਲ ਰਹੀ। ਕੀ ਕਹਿਣਾ ਕਿਸਾਨ ਆਗੂ ਪੰਧੇਰ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਇਹ ਪੱਖ ਲੈ ਕੇ ਗਏ ਆ ਵੀ ਜਿਹੜੀ ਬਾਸਮਤੀ ਪਿਛਲੇ ਸਾਲ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਨੂੰ ਪ੍ਰਤੀ ਕੁਇੰਟਲ ਵਿਕੀ ਸੀਗੀ, ਜਿਹਦੇ ਬਾਰੇ ਜਿਹੜਾ ਨਵਾਂ ਖੇਤੀ ਦਾ ਖਲੜਾ, ਉਹ ਵੀ ਉਹਦੇ ਵਿੱਚ ਜੋ ਗੱਲਾਂ ਆ ਰਹੀਆਂ ਵੀ ਅਸੀਂ ਬਾਸਮਤੀ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ। ਚੰਗੀ ਗੱਲ, ਕਿਉਂਕਿ ਇਹ ਪਾਣੀ ਘੱਟ ਪੀਂਦੀ ਆ, ਇਹ ਕੌਮਾਂਤਰੀ ਮੰਡੀ ਚੋਂ ਡਾਲਰ ਵੀ ਕਮਾ ਕੇ ਦਿੰਦੀ ਆ। ਦੋ ਪੱਖ, ਜੇ ਬਾਸਮਤੀ ਦੇ ਰੇਟ ਪ੍ਰਤੀ ਕੁਇੰਟਲ ਪੰਦਰਾਂ ਸੌ ਤੋਂ ਲੈ ਕੇ ਹਜ਼ਾਰ ਦੇ ਵਿੱਚ ਡਿੱਗ ਪਏ, ਔਰ ਤੁਸੀਂ ਦੇਖੋ ਜੇ ਪੰਜਾਹ ਪਰਸੈਂਟ ਰੇਟ ਕਿਸੇ ਚੀਜ਼ ਦਾ ਡਿੱਗ ਜਾਵੇ, ਅਗਲੇ ਸਾਲ ਕਿਹੜਾ ਕਿਸਾਨ ਬਾਸਮਤੀ ਲਾਊਗਾ? ਪਰ ਮੈਨੂੰ ਨਹੀਂ ਲੱਗਦਾ। ਦੁੱਖ ਦੀ ਗੱਲ ਤਾਂ ਸਾਨੂੰ ਇਧਰੋਂ ਲੱਗੀ ਵੀ ਇੱਕ ਬੰਨੇ ਸਰਕਾਰਾਂ ਤਾਂ ਮਾਰਨ ਤੇ ਤੁਲੀਆਂ ਤੁਲੀਆਂ ਸਾਨੂੰ। ਭਗਵੰਤ ਮਾਨ ਜੀ ਕਹਿੰਦੇ ਸੀ ਵੀ ਜੇ ਬੱਤੀ ਸੌ ਤੋਂ ਹੇਠਾਂ ਬਾਸਮਤੀ ਸਾਡੀ ਚਲੀ ਗਈ ਤਾਂ ਪੰਜਾਬ ਸਰਕਾਰ ਇੰਟਰ ਕਰੂਗੀ ਮੰਡੀਆਂ ਦੇ ਵਿੱਚ। ਸਾਨੂੰ ਪੰਜਾਬ ਸਰਕਾਰ ਕਿਤੇ ਨਜ਼ਰ ਤੱਕ ਨਹੀਂ ਆ ਰਹੀ ਵੀ ਕਿੱਥੇ ਆ। ਭਾਵੇਂ ਕਿ ਕੇਂਦਰ ਦੀ ਨੀਅਤ ਤੇ ਨੀਤੀ ਦੋਵੇਂ ਖੋਟੇ ਨੇ, ਉਹ ਪੰਜਾਬੀਆਂ ਨੂੰ ਮਾਰਨਾ ਚਾਹੁੰਦੇ ਆ। ਇਹ ਬਾਹਰਲੇ ਬਹੁਤ ਮੰਗ ਆ। ਜਦੋਂ ਕੇਂਦਰ ਨੇ ਐਕਸਪੋਰਟ ਡਿਊਟੀ ਲਾਈ ਸੀ, ਹੁਣ ਜ਼ੀਰੋ ਆ ਭਾਵੇਂ, ਉਹ ਉਦੋਂ ਵਪਾਰੀ ਕਹਿ ਰਹੇ ਸੀ ਵੀ ਸਾਰੇ ਜਿਹੜੇ ਸੌਦੇ ਆ ਉਹ ਤਾਂ ਪਾਕਿਸਤਾਨ ਦੀ ਬਾਸਮਤੀ ਕੋ ਚਲੇ ਜਾਣੇ ਆ, ਕਿਉਂਕਿ ਜੇ ਐਕਸਪੋਰਟ ਡਿਊਟੀ ਨਾ ਚੁੱਕੀ ਤੇ ਜੇ ਨੇੜੇ ਜਾ ਕੇ ਕੇਂਦਰ ਨੇ ਐਕਸਪੋਰਟ ਡਿਊਟੀ ਚੁੱਕ ਵੀ ਗਈ ਤੇ ਐਡੀ ਛੇਤੀ ਆਰਡਰ ਸਾਨੂੰ ਨਹੀਂ ਮਿਲਣੇ। ਉਹਦੀ ਮਾਰ ਪਈ ਲੱਗਦੀ ਸਾਨੂੰ ਵੀ ਕੇਂਦਰ ਨੇ ਬੜੀ ਨੀਤੀਗਤ ਢੰਗ ਨਾਲ ਪੰਜਾਬ ਨੂੰ ਮਾਰਿਆ ਵਾ। ਦੁੱਖ ਦੀ ਗੱਲ ਆ, ਇੱਕ ਆਪਣੇ ਆਪ ਨੂੰ ਮਾਝੇ ਦੇ ਲੀਡਰ ਕਹਾਉਣ ਵਾਲੇ ਦੀ ਕੱਲ ਅਸੀਂ ਪੀਸੀ ਦੇਖ ਰਹੇ ਸੀ, ਕਿਸਾਨ ਦਾ ਪੁੱਤ ਕਹਾਉਂਦਾ, ਉਹਨੂੰ ਇਹ ਵੀ ਨਹੀਂ ਪਤਾ ਵੀ ਮੰਡੀਆਂ 'ਚ ਕਿਸਾਨ ਮਰ ਰਹੇ। ਇੱਕ ਸ਼ਬਦ ਤੱਕ ਨਹੀਂ ਕਿਹਾ ਉਸਨੇ ਇਸ ਬਾਸਮਤੀ ਤੇ। ਕਾਂਗਰਸ ਕੁਝ ਨਹੀਂ ਬੋਲ ਰਹੀ, ਇਹਦਾ ਮਤਲਬ ਵਿਰੋਧੀ ਵੀ ਰਲ ਕੇ ਫਿਰ ਸਰਕਾਰਾਂ ਨਾਲ ਵੀ ਅਸੀਂ ਬਾਸਮਤੀ ਤੇ ਕੁਝ ਬੋਲਣਾ ਹੀ ਨਹੀਂ ਹੈਗਾ, ਕੱਲੀ ਸੌੜੀ ਸਿਆਸਤ ਕਰਨੀ ਆ। ਇਸ ਕਰਕੇ ਸਾਨੂੰ ਡੀਸੀ ਕੰਪਲੈਕਸ ਤੇ ਆਪਣੇ ਪੁੱਤਾਂ ਵਰਗੀ ਪਾਲੀ ਫਸਲ, ਠੀਕ ਆ। ਅੱਜ ਵੀ ਤੁਸੀਂ ਮੰਡੀ ਨਾ ਕੋਈ ਨਹੀਂ, ਅਸੀਂ ਜਿਹੜਾ ਮੋਰਚਾ ਲਾਇਆ ਉਹਦੇ 'ਚ ਵੀ ਬਾਸਮਤੀ ਦੀ ਗੱਲ ਰੱਖੀ ਸੀਗੀ।
ਕੀ ਕਾਰਨ ਹੈ?
ਉਹ ਕਹਿੰਦੇ ਸੀ ਵੀ ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਜੇ ਵੀ ਇਹ ਮਸਲੇ ਦਾ ਹੱਲ ਹੋਵੇ, ਪਰ ਸਾਨੂੰ ਨਹੀਂ ਲੱਗਦਾ ਕੋ ਮਸਲੇ ਦਾ ਹੱਲ ਹੋਇਆ ਲੱਗਦਾ।
ਅਧਿਕਾਰੀ ਦੇ ਤੁਹਾਡੇ ਕੋਲ ਦੇਵੀਦਾਸਪੁਰ ਵਾਲੀ ਸਟੇਜ ਤੇ ਪਹੁੰਚਦੇ ਆ ਤੇ ਅੱਜ ਤੁਸੀਂ ਉਹਨਾਂ ਦੇ ਘਰ ਦੇ ਅੱਗੇ ਪ੍ਰਦਰਸ਼ਨ ਕਰ ਰਹੇ ਹੋ ਦਫ਼ਤਰ ਦੇ।
ਹਾਂ, ਜਦੋਂ ਸਾਨੂੰ ਕੋਈ ਲੱਗਿਆ ਹੀ ਨਹੀਂ ਹੈਗਾ ਵੀ ਇਹ ਕੁਝ ਕਰ ਰਹੇ। ਦੁੱਖ ਦੀ ਗੱਲ ਆ ਵੀ ਕਿਸਾਨ ਨਾਲ ਪਹਿਲੀ ਵਾਰ ਮੈਂ ਦੇਖ ਰਿਹਾ ਵੀ ਸਾਡੀ ਚੀਜ਼ ਮੰਡੀ 'ਚ ਰੁਲ ਰਹੀ, ਨਾ ਕਿਸੇ ਅਖਬਾਰਾਂ ਦੇ 'ਚ ਖਬਰ ਆ, ਨਾ ਚੈਨਲਾਂ ਤੇ ਖਬਰ ਆ। ਜਾਣੀ ਇਹ ਇੱਕ ਦੂਜਾ ਹੁੰਦਾ ਵੀ ਚੱਲ ਚੀਜ਼ਾਂ ਦਾ ਘੱਟ ਵੱਧ ਕਿਸਾਨਾਂ ਦੀ ਮਾਰ ਤਾਂ ਪੈਂਦੀ ਰਹਿੰਦੀ ਆ ਸਾਨੂੰ। ਆਹ ਪਰਚੀ ਆ, ਜਿਹੜੀ ਕਿਸਾਨ ਨੇ ਪਰਚੀ ਸਾਨੂੰ ਭੇਜੀ
ਇੱਕ ਪੰਧੇਰ ਸਾਹਿਬ, ਹੁਣ ਤੱਕ ਅਸੀਂ ਬਹੁਤ ਤਸਵੀਰਾਂ ਦੇਖੀਆਂ, ਆਲੂ ਦੀ ਫਸਲ, ਟਮਾਟਰ ਉਹ ਕਿਸਾਨਾਂ ਵੱਲੋਂ ਖਿਲਾਰੇ ਜਾਂਦੇ ਸੀ। ਮੇਰੇ ਖਿਆਲ ਇਹ ਪਹਿਲੀ ਵਾਰ ਹੈ ਪੰਜਾਬ ਦੇ ਵਿੱਚ ਕਿ ਬਾਸਮਤੀ ਨੂੰ ਇਸ ਤਰੀਕੇ ਦੇ ਨਾਲ ਖਿਲਾਰਿਆ ਜਾ ਰਿਹਾ।
ਆ, ਪਹਿਲੀ ਵਾਰ ਹੀ ਹੋ ਰਿਹਾ। ਜਿਹੜੀ ਚੀਜ਼ ਪਿਛਲੇ ਸਾਲ ਚਾਰ ਹਜ਼ਾਰ ਨੂੰ ਪੈਂਤੀ ਸੌ ਨੂੰ ਵਿਕੀ ਸੀ, ਉਹ ਉਹ ਦੋ ਹਜ਼ਾਰ ਤੋਂ ਹੇਠਾਂ ਆ ਗਈ। ਮੈਨੂੰ ਨਹੀਂ ਲੱਗਦਾ ਵੀ ਦੋ ਹਜ਼ਾਰ ਚ ਕਿਸਾਨਾਂ ਨੇ ਜਿਹੜੀ ਲਾਗਤ ਖਰਚਾ ਲਾਇਆ ਉਹ ਵੀ ਪੂਰਾ ਹੋਊਗਾ, ਜਿਨ੍ਹਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ। ਦੇਖੋ, ਕਿਸਾਨ ਇੱਕ ਅਣਖੀ ਸੁਭਾਅ ਦਾ ਵਾ, ਤੁਸੀਂ ਦੇਖਿਓ ਇਹਦਾ ਸਰਕਲ ਟੁੱਟ ਜਾਣਾ। ਜਦੋਂ ਆੜ੍ਹਤੀਏ ਨੇ ਤੰਗ ਕੀਤਾ, ਲੈਣਾ ਦਾਣੀ ਨੇ ਤੰਗ ਕੀਤਾ, ਬੈਂਕਾਂ ਨੇ ਤੰਗ ਕੀਤਾ, ਨੇ ਖੁਦਕੁਸ਼ੀਆਂ ਦੇ ਰਾਹ ਪੈਣਾ। ਭਾਵੇਂ ਤੁਹਾਡੇ ਮਾਧਿਅਮ ਨਾਲ ਕਹਿੰਦੇ ਆ ਵੀ ਖੁਦਕੁਸ਼ੀਆਂ ਮਸਲੇ ਦਾ ਰਾਹ ਨਹੀਂ ਹੈਗਾ, ਤੁਸੀਂ ਅੰਦੋਲਨ ਚਾਹੋ, ਅੰਦੋਲਨ ਲੜੋ। ਇਹੀ ਅਸੀਂ ਕੇਂਦਰ ਨਾਲ ਲੜ ਕੇ ਕਰ ਰਹੇ ਹਾਂ ਵੀ ਜਿਹੜੇ ਅਰਥ ਸ਼ਾਸਤਰੀ ਇਹ ਦਾਅਵੇ ਕਰਦੇ ਸੀ ਵੀ ਮੰਡੀ ਨੂੰ ਬਾਜ਼ਾਰ ਨਾ ਜੋੜੋ, ਵੀ ਪ੍ਰਾਈਵੇਟ ਖਰੀਦ ਹੀ ਅੰਤਮ ਵਿਕਲਪ ਆ।
ਤਾਂ ਅਸੀਂ ਕਹਿ ਸਕਦੇ ਹੁਣ ਤੱਕ ਇੰਨੀਆਂ ਮੰਗਾਂ ਕਿਸਾਨਾਂ ਦੀਆਂ ਤੇ ਇੱਕ ਨਵੀਂ ਮੰਗ ਜਿਹੜੀ ਉਹਦੇ ਵਿੱਚ ਹੋਰ ਐਡ ਆਨ ਹੋ ਗਈ।
ਨਾ ਮੰਗੀ ਤਾਂ ਮੰਗ ਤਾਂ ਸੇਮ ਹੀ ਆ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਅਸੀਂ ਛੇ ਹਜ਼ਾਰ ਤੇ ਕਹਿੰਦੇ ਆ, ਪਰ ਸਰਕਾਰ ਤਾਂ ਦੇਣ ਨੂੰ ਤਿਆਰ ਹੀ ਨਾ। ਜਿਹੜੀ ਚੀਜ਼ ਤੁਹਾਨੂੰ ਬਾਹਰੋਂ ਡਾਲਰ ਲਿਆ ਕੇ ਦਿੰਦੀ ਆ। ਦੇਖੋ, ਅਰਥ ਸ਼ਾਸਤਰੀ ਕੀ ਕਹਿੰਦੇ, ਬਾਜ਼ਾਰ 'ਚ ਮੰਗ ਨਹੀਂ ਆਈ ਤਾਂ ਤੁਹਾਡੀ ਮਿਡਲ ਈਸਟ 'ਚ ਮੰਗ ਆ। ਜਿਹੜੀ ਚੀਜ਼ ਤੁਹਾਡੀ ਵਿਦੇਸ਼ਾਂ ਤੋਂ ਤੁਹਾਨੂੰ ਮੁਦਰਾ ਕਮਾ ਕੇ ਦਊਗੀ, ਤੁਸੀਂ ਉਹਦੇ ਬਾਰੇ ਕਿਉਂ ਨਹੀਂ ਸੋਚਦੇ? ਇਹ ਤਾਂ ਮਤਲਬ ਲੋਕ ਐਗਰੀਕਲਚਰ ਤੇ ਪਾਲਿਸੀ ਕਾਰਪੋਰੇਟ ਦੀ ਆ, ਕਿਸਾਨਾਂ ਵਾਸਤੇ ਪਾਲਿਸੀ ਨਹੀਂ ਹੈ।
ਫਰਵਰੀ ਤੋਂ ਇੱਕ ਵੱਡਾ ਅੰਦੋਲਨ ਕਰ ਰਹੇ ਹੋ, ਪਰ ਨੁਕਸਾਨ ਤੇ ਫਿਰ ਕਿਸਾਨ ਦਾ, ਦੋ ਹਜ਼ਾਰ ਨੂੰ ਫਸਲ ਵਿਕ ਰਹੀ ਹੈ ਇਸ ਟਾਈਮ ਦੇ।
ਹਾਂ, ਕਿਉਂ ਨਹੀਂ? ਦੇਖੋ ਨਾ, ਇਹੀ ਤਾਂ ਹੈ ਵੀ ਜੇ ਕਹਿੰਦੇ ਕਿਸਾਨ ਕੋ ਅੰਦੋਲਨ ਕਰਦਾ, ਜੇ ਕਿਸਾਨ ਅੰਦੋਲਨਾਂ 'ਚ ਆ ਫਿਰ ਵੀ ਸਰਕਾਰਾਂ ਨੁਕਸਾਨ ਕਰ ਰਹੀਆਂ, ਜੇ ਅੰਦੋਲਨ ਨਾ ਕਰਨ ਤਾਂ ਫਿਰ ਤਾਂ ਪਤਾ ਨਹੀਂ ਕਿਉਂ ਸਾਨੂੰ ਮਾਰ ਕੇ ਖਾ ਜਾਣ।
ਤਾਂ ਬਿਲਕੁਲ ਇਸ ਵੇਲੇ ਤਸਵੀਰਾਂ ਜਿਹੜੀਆਂ ਨੇ ਕਾਫੀ ਅਹਿਮ ਨੇ।
ਜਿਹੜੀ ਸਰਕਾਰੀ ਖਰੀਦ ਦੀ ਗੱਲ ਹੋ ਰਹੀ ਹੈ, ਸਰਕਾਰੀ ਖਰੀਦ ਦਾ ਲੱਗਦਾ ਤੁਹਾਨੂੰ ਵੀ ਪੂਰਾ ਮਾਲ ਮੁੱਲ ਮਿਲੂਗਾ?
ਤੁਸੀਂ ਦੇਖੋ ਕਿ ਕਿਸਾਨ ਲਗਾਤਾਰ ਜੋ ਹੈ ਇੱਥੇ ਪਹੁੰਚ ਕੇ ਸੜਕ ਦੇ ਉੱਤੇ ਉਹਨਾਂ ਵੱਲੋਂ ਜੋ ਹੈ ਜਿਹੜੀ ਫਸਲ ਪੱਕੀ ਹੈ।
ਨਹੀਂ, ਸਰਕਾਰੀ ਖਰੀਦ ਤਾਂ ਇੱਕ ਅਕਤੂਬਰ ਨੂੰ ਉਹ ਬੋਲ ਰਹੇ ਆ, ਪਰ ਸਾਨੂੰ ਨਹੀਂ ਲੱਗਦਾ ਵੀ ਇੱਕ।